ਭਾਜੀ।
ਹਾਂਜੀ।
ਕਦੋਂ ਜਾਣਾ ਵਾ ਲੈਣ?
ਅੱਜ ਹੀ ਜਾਣਾ ਜੀ।
ਕਿੰਨੇ ਕਿੰਨੇ ਜਾਣਾ ਵਾ?
ਮੈਂ ਤੇ ਦਲਜੀਤ ਨੇ ਜਾਣਾ ਜੀ।
ਠੀਕ ਆ। ਤੇ ਬਾਕੀ ਵੀ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕਹੋਗੇ ਤਾਂ ਮੈਂ ਚੱਲ ਜੂੰਗਾ।
ਜੇ ਹੈਗਾ ਟਾਈਮ ਤੇ।
ਤੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ ਦੱਸਤਾ ਜੇ?
ਦੱਸਤਾ ਜੀ, ਫੋਨ ਤੇ ਕਰਤਾ ਸੀ ਸਾਰੇ ਰਿਸ਼ਤੇਦਾਰਾਂ ਨੂੰ।
ਠੀਕ ਆ।
ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਆ ਜਾਂਗੇ।
ਠੀਕ ਆ, ਕੋਈ ਗੱਲ ਨਹੀਂ, ਜਾਣਾ ਹੋਊਗਾ ਤਾਂ ਮੈਨੂੰ ਦੱਸ ਦਿਓ, ਮੈਂ ਵੀ ਚੱਲ ਜੂੰਗਾ।
ਉਹ ਮੈਂ ਯਾਰ ਮਹੀਨੇ ਦੀ ਛੁੱਟੀਆਂ ਆਇਆ ਵਾਂ ਤੇ ਮੰਮੀ ਹੁਣੇ ਹੋਰ ਹੀ ਕੰਮ ਪਾ ਕੇ ਬਹਿ ਗਏ, ਇਹ ਤੇਰਾ ਵਿਆਹ ਕਰ ਦਈਏ, ਉਹ ਮਾਸੀ ਆਏ ਆ, ਉਹ ਵੀ ਇਹੋ ਹੀ ਗੱਲ।
ਤੇ ਜੋਬਨ ਵਿਆਹ ਕਰਨਾ ਹੀ ਪੈਣਾ ਹੁਣ।
ਉਹ ਵਿਆਹ ਤੇ ਕਰਨਾ ਤੇ ਘਰ ਖੁੱਲਾ ਨਹੀਂ ਪਾਉਣਾ।
ਉਹ ਘਰ ਖੁੱਲਾ ਪੈ ਜਾਊਗਾ, ਕੋਈ ਗੱਲ ਨਹੀਂ। ਫੌਜੀ ਬੰਦਾ ਤੋਂ ਰਿਸ਼ਤੇ ਵਾਧੂ ਆਉਣੇ।
ਉਹ ਰਿਸ਼ਤੇ ਤੇ ਵਾਧੂ ਆ, ਪਰ ਘਰ ਨਹੀਂ ਨਾ ਵਾਧੂ ਹੈਗੇ। ਘਰ ਤੇ ਉਹਨਾਂ ਕੀ ਆ। ਮੈਂ ਸੋਚ ਰਿਹਾ ਸੀਗਾ ਵੀ ਕਿਸੇ ਦਿਨ ਸਲਾਹ ਕਰਕੇ ਨਾ ਬੈਠੋ, ਸਲਾਹ ਕਰਕੇ ਜਿੰਨੇ ਘਰ ਇਹ ਰੱਖਣਾ ਵਾ ਉਹ ਇੱਥੇ ਰਹਿ ਜੇ ਤੇ ਜਿੰਨੇ ਨਵਾਂ ਪਾਉਣਾ ਨਵਾਂ ਪਾ ਲੇ। ਚਲੋ ਮੁੜ ਕੇ ਇਹੋ ਜਿਹਾ ਵੱਖ ਵੀ ਨਹੀਂ ਹੋਣਾ ਵੀ ਜਿਹੜਾ ਪੱਕੇ ਵੱਖ ਹੋ ਜਾਈਏ।
ਉਹ ਨਹੀਂ ਨਹੀਂ, ਉਹ ਜਨਾਨੀਆਂ ਪੁੱਤ ਰੋਟੀ ਪਾਣੀ ਤੋਂ ਅੱਡ ਹੁੰਦੀਆਂ, ਉਦਾਂ ਤੇ ਕੋਈ ਗੱਲ ਹੀ ਨਹੀਂ ਆ ਭਰਾ। ਹਾਂ।
ਮੈਂ ਡੈਡੀ ਕਹਿਣ ਡਿਆ ਸੀ ਇੱਥੇ ਪਾ ਦਾਂਗੇ ਇੱਕ ਘਰ।
ਚੱਲ ਇਦਾਂ ਕਰ ਲਓ।
ਭੈਣ ਜੀ, ਘਰ ਬਾਹਰ ਵੀ ਬਣ ਜਾਣਾ ਵਾ। ਪਹਿਲਾਂ ਤਾਂ ਮੈਂ ਕਹਿਣ ਡਈ ਆ ਵੀ ਇਹਦਾ ਰਿਸ਼ਤਾ ਕਰੀਏ ਕਿਤੇ। ਵੱਡੇ ਦਾ ਤੁਸੀਂ ਵੇਖੋ ਕਿੱਡਾ ਵਧੀਆ ਰਿਸ਼ਤਾ ਕਰਵਾਇਆ ਵਾ, ਅਸੀਂ ਸੁਰਖਰੂ ਹੋ ਗਏ ਆ। ਕੁੜੀ ਵੀ ਬੜੀ ਚੰਗੀ ਆ, ਬੜਾ ਇੱਜ਼ਤ ਸਤਿਕਾਰ ਸਾਡਾ ਕਰਦੀ ਆ।
ਰਮਨ, ਮੁਲਾਜ਼ਮਾਂ ਨੂੰ ਨਾ ਬਥੇਰੇ ਰਿਸ਼ਤੇ। ਗੱਲ ਸੁਣ ਮੇਰੀ, ਮੈਨੂੰ ਤਾਂ ਬੜਿਆ ਜਣਿਆਂ ਨੇ ਪੁੱਛ ਲਿਆ ਆ ਤੇ ਮੈਂ ਵੀ ਬੜੇ ਚਾਅ ਨਾਲ ਕਹਿੰਦੀ ਆ ਵੀ ਮੇਰਾ ਭਣੇਵਾਂ ਆ। ਤੇ ਗੱਲ ਸੁਣ ਮੇਰੀ, ਕੋਈ ਗੱਲ ਨਹੀਂ, ਰਿਸ਼ਤਾ ਹੀ ਕਰਵਾ ਦਾਂਗੇ। ਘਰ ਕੁੱਲਾ ਨਾ ਬਾਅਦ ਚ ਬਣਦਾ ਰਹੂਗਾ, ਤੁਸੀਂ ਪਹਿਲਾਂ ਰਿਸ਼ਤਾ ਕਰੋ। ਕਿਉਂ ਮੁੰਡਿਆ, ਠੀਕ ਹੈ ਨਾ?
ਫਿਰ ਵੀ ਤੁਸੀਂ ਇੱਥੇ ਜੇ ਨਾ ਆਪਣਾ ਖਿਆਲ ਰੱਖਿਓ, ਦਵਾਈ ਟਾਈਮ ਸਿਰ ਖਾਂਦੇ ਰਹੋ ਤੇ ਜਿਹੜੀ ਇੱਕ ਸਕੈਨ ਕਰਾਉਣੀ ਉਹ ਵੀ ਕਰਾ ਲਿਓ, ਠੀਕ ਆ?
ਮੇਰਾ ਤੇ ਅਜੇ ਵੀ ਮਨ ਨਹੀਂ ਮੰਨਦਾ ਹੈਗਾ ਵੀ ਤੁਸੀਂ ਜਾਓ। ਮੈਂ ਤੇ ਕਹਿੰਦੀ ਆ ਵੀ ਤੁਸੀਂ ਰਹੋ ਸਗੋਂ। ਨਾਲੇ ਘਰਦਿਆਂ ਦੇ ਕੋਲ।
ਉਹ ਕੋਈ ਗੱਲ ਨਹੀਂ, ਤੁਸੀਂ ਵੀ ਉੱਥੇ ਮੇਰੇ ਕੋਲ ਆ ਹੀ ਜਾਣਾ ਵਾ, ਕਿਉਂ ਟੈਨਸ਼ਨ ਲੈਣ ਦੇ? ਮੁੜ ਕੇ ਅਸੀਂ ਮੰਮੀ ਨੂੰ ਵੀ ਸੱਦ ਲਾਂਗੇ ਜਦੋਂ ਲੋੜ ਹੋਊਗੀ ਕਿ ਨਹੀਂ?
ਮੰਮੀ ਜੀ, ਤੁਸੀਂ ਇੱਦਾਂ ਟੈਨਸ਼ਨ ਨਾ ਲਓ। ਆਜੋ ਆਪਾਂ ਕੋਈ ਕੰਮ ਵੇਖ ਲਈਏ। ਤੁਸੀਂ ਇੱਦਾਂ ਕਰੋਗੇ ਤੇ ਸਾਡਾ ਕੀ ਬਣਨਾ ਵਾ?
ਸੰਦੀਪ, ਮੇਰਾ ਕਿਸੇ ਕੰਮ ਵਿੱਚ ਧਿਆਨ ਨਹੀਂ ਲੱਗਣ ਡਿਆ, ਤੂੰ ਕੰਮ ਕਹਿਣ ਡਈ ਆ। ਮੇਰਾ ਤੇ ਨਾ ਗੇਟ ਵੱਲ ਧਿਆਨ ਵਾ, ਕਿੱਦਾਂ ਮੈਂ ਤੋਰਿਆ ਸੀ ਉਹਨੂੰ ਤਿਆਰ ਕਰਕੇ ਤੇ ਕਿੱਦਾਂ ਉਹਨੇ ਆਉਣਾ ਵਾ ਪੁੱਤ।
ਮੰਮੀ ਜੀ, ਕੰਮ ਨੂੰ ਤਾਂ ਚਲੋ ਨਹੀਂ ਜੀ ਕਰਦਾ, ਹੁਣ ਕੁਝ ਨਾ ਕੁਝ ਤੇ ਕਰਨਾ ਹੀ ਪੈਣਾ ਵਾ। ਉਹਨੂੰ ਵੀ ਹੌਸਲਾ ਦੇਣਾ ਹੀ ਪੈਣਾ ਸਾਨੂੰ।
ਮੈਨੂੰ ਤਾਂ ਗਾੜੀ ਕੁਛ ਨਹੀਂ ਲੱਭਦਾ, ਕੀ ਕਰਾਂ ਮੈਂ?
ਇੱਦਾਂ ਟੈਨਸ਼ਨ ਨਾ ਲਓ, ਫਿਰ ਬਿਮਾਰ ਹੋ ਜਾਓਗੇ।
ਪੁੱਤ, ਅੱਗੇ ਸਾਡਾ ਕੀ ਰਹਿ ਗਿਆ ਵਾ? ਘਰ ਦਾ ਬੇੜਾ ਗਰਕ ਹੋ ਗਿਆ। ਕਿੰਨਾ ਕੁ ਸੋਚਿਆ ਸੀ, ਸਾਰੀਆਂ ਆਸਾਂ ਤੇ ਪਾਣੀ ਫਿਰ ਗਿਆ ਵਾ।
ਚਲੋ ਹੌਸਲਾ ਰੱਖੋ, ਕੋਈ ਗੱਲ ਨਹੀਂ, ਜੋ ਹੋਣਾ ਹੀ ਹੁਣ ਹੋ ਗਿਆ, ਕੀ ਕਰ ਸਕਦੇ ਹੁਣ।
ਮੰਮੀ, ਉੱਠੋ, ਕੋਈ ਕੰਮ ਕਰ ਲੋ, ਲੋਕੀ ਵੀ ਆਉਂਦੇ ਆ ਘਰ ਹੁਣ।
ਪੁੱਤ, ਕਾਹਦਾ ਕੰਮ ਕਰਾਂ ਮੈਂ? ਆਪੇ ਵੇਖ ਲਓ ਸਾਰੇ ਕੰਮ।
ਕਰਨਾ ਹੀ ਪੈਣਾ ਮੰਮੀ, ਕੋਈ ਗੱਲ ਨਹੀਂ, ਰੱਬ ਦਾ ਭਾਣਾ ਮੰਨਣਾ ਹੀ ਪੈਣਾ ਵਾ। ਜੋਤ, ਰੱਬ ਦਾ ਭਾਣਾ ਮੰਨ, ਅਸੀਂ ਤੇਰੇ ਨਾਲ ਹੀ ਆ ਸਾਰੇ ਜਾਣੇ। ਮੰਮੀ ਚਲੋ ਉੱਠੋ, ਸੰਦੀਪ ਤੁਸੀਂ ਵੀ ਉੱਠੋ, ਕੋਈ ਕੰਮ ਕਰ ਵੇਖ ਲਓ, ਜਿੰਨੇ ਵੀ ਸੋਨਾ ਨਾ ਸਾਰਿਆਂ ਦੇ ਘਰ ਆਉਣਾ ਵਾ। ਚਲੋ ਉੱਠੋ, ਮੈਂ ਆ ਗਿਆ ਪਿੰਡੋਂ ਹੋ ਕੇ।
ਸੰਦੀਪ, ਚੱਲ ਹਾਂ ਮੇਰੇ ਨਾਲ ਪੇਟੀ ਖਲਾ, ਕੋਈ ਖੇਸ ਖਾਸ ਕੱਢ ਲਈਏ ਵਿੱਚੋਂ ਪੁੱਤ।
ਆ ਜਾਓ ਮੰਮੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਬੈਠੋ। ਨਹੀਂ, ਮੇਰੇ ਕੋਲ ਤੇ ਕੁਛ ਵੀ ਨਹੀਂ ਰਿਹਾ।
ਹਾਂ, ਤੂੰ ਟੈਨਸ਼ਨ ਨਾ ਲੈ।
ਮੈਨੂੰ ਸਮਝ ਨਹੀਂ ਆਉਂਦੀ ਮੈਂ
ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ। ਹੋਇਆ ਤਾਂ ਬਹੁਤ ਮਾੜਾ ਹੈ, ਪਰ ਇਦਾਂ ਟੈਨਸ਼ਨ ਨਹੀਂ ਲੈਣੀ। ਤੂੰ ਟੈਨਸ਼ਨ ਲਏਗੀ ਤੇ ਬਿਮਾਰ ਪੈ ਜਾਏਂਗੀ, ਫਿਰ ਘਰਦਿਆਂ ਦਾ ਕਿੰਨੇ ਵੇਖਣਾ ਫਿਰ?
ਦੀਦੀ, ਮੈਨੂੰ ਸਮਝ ਨਹੀਂ ਆਉਂਦੀ।
ਤੂੰ ਟੈਨਸ਼ਨ ਨਾ ਲੈ, ਆਪਾਂ ਤੇਰੇ ਨਾਲ ਹੀ, ਐਵੇਂ ਨਾ ਮਨ ਖਰਾਬ ਕਰੀ ਜਾ।
ਮਾਸੀ ਜੀ, ਕਦੋਂ ਪਤਾ ਲੱਗਾ ਸੀ ਜੋਬਨ ਵੱਲੋਂ?
ਪੁੱਤ, ਪਤਾ ਕੀ ਲੱਗਣਾ ਸੀ, ਕੱਲ ਹੀ ਫੋਨ ਆਇਆ ਸੀ, ਜੋਤ ਪੇਕੇ ਆਉਣ ਡਈ ਹਜੇ ਤੇ ਇੱਥੇ ਹੀ ਆਈ ਵਿਚਾਰੀ, ਇੱਥੇ ਹੀ ਫੋਨ ਆ ਗਿਆ। ਜਦੋਂ ਫੋਨ ਸੁਣਿਆ, ਸਾਡੇ ਤੇ ਪੈਰਾਂ ਥੱਲਿਓਂ ਜ਼ਮੀਨ ਹੀ ਨਿਕਲ ਗਈ ਵੀ ਇਹ ਕੀ ਭਾਣਾ ਵਰਤ ਗਿਆ ਵਾ।
ਨੌਕਰੀ ਵੀ ਕਿਹੜੀ ਸੌਖੀ ਮਿਲਦੀ ਆ, ਮਹਾਂ ਤੇ ਵਿਚਾਰੇ ਨੇ ਨੌਕਰੀ ਲਈ ਸੀ, ਨਾਲੇ ਅਜੇ ਉਮਰ ਵੀ ਕਿਹੜੀ ਸੀ।
ਪੁੱਤ, ਅਜੇ ਤੇ ਵਿਆਹ ਨੂੰ ਨਹੀਂ ਮੰਨਦਾ। ਮੈਂ ਬੜੀ ਕਾਹਲੀ ਪਾਈ ਸੀ। ਮੈਂ ਕਿਹਾ ਚੱਲ ਦਲਜੀਤ ਦਾ ਕਰਤਾ ਵਾ ਤੇ ਜੋ ਬੰਦਾ ਵੀ ਕਰ ਦਿੰਦੀ ਆ, ਆਪਣੇ ਸਿਰ ਤੋਂ ਭਾਰ ਲੱਥ ਜੂਗਾ। ਮੈਨੂੰ ਕੀ ਪਤਾ ਸੀ ਉਹਨੇ ਭਾਰ ਜ਼ਿਆਦਾ ਪਾ ਜਾਣਾ ਸਿਰ ਤੇ। ਹੁਣ ਜਦੋਂ ਇਹਦੇ ਵੱਲ ਵੇਹਨੀ ਆ ਤੇ ਨਾ ਹੀ ਜੀਂਦੇ ਤੇ ਨਾ ਹੀ ਮਰੇ, ਇਹਨੂੰ ਕਿੱਥੇ ਪਾਵਾਂਗੇ, ਕੀ ਕਰਾਂਗੇ?
ਚਲੋ। ਬਹੁਤ ਔਖਾ ਹੋ ਗਿਆ, ਬਹੁਤ ਹੀ ਜ਼ਿਆਦਾ ਔਖਾ। ਪਰ ਚਲੋ ਤੁਸੀਂ ਹੌਸਲਾ ਰੱਖੋ, ਜੋਤ ਨੂੰ ਵੀ ਹੌਸਲਾ ਦਿਓ। ਜੋਤ, ਢੇਰੀ ਨਾ ਢਾਹ ਪੁੱਤ।
ਹੌਸਲਾ ਰੱਖ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ।
ਪੁੱਤ, ਇਹ ਤੇ ਤੇਰੀ ਗੱਲ ਠੀਕ ਆ, ਮਰਿਆ ਤੇ ਨਹੀਂ ਜਾਂਦਾ, ਪਰ ਜਿਹੜਾ ਟਾਈਮ ਕੱਢਣਾ ਵਾ ਨਾ, ਉਹ ਤੇ ਸਾਨੂੰ ਪਤਾ ਕਿੱਦਾਂ ਕੱਢਣਾ ਵਾ। ਚੱਲ ਜੋਤ, ਚੁੱਪ ਕਰ ਪੁੱਤ, ਅਜੇ ਤੱਕ ਖਪਾਈ ਹੋਣੀ ਆ ਜਦੋਂ ਲੈ ਕੇ ਆਏ, ਪਹਿਲਾਂ ਹੀ ਡਈ ਤੂੰ ਇਦਾਂ ਕਰਨ।
ਮਾਸੀ ਜੀ, ਦਲਜੀਤ ਕਿੱਥੇ ਆ?
ਪੁੱਤ, ਦਲਜੀਤ ਵੀ ਹਵੇਲੀ ਹੋਣਾ ਵਾ, ਚੀਜ਼ ਵਸਤ ਕੋਈ ਇਕੱਠੀ ਕਰਨ ਡਏ ਹੋਣੇ ਆ, ਚੱਲੇ ਹੋਣੇ ਆ ਲੈਣ। ਜਾਓ ਮਿਲ ਲਓ ਉਹਨਾਂ ਨੂੰ ਵੀ ਤੁਸੀਂ।
ਚਲੋ ਮੈਂ ਮਿਲ ਕੇ ਆਨਾ ਦਲਜੀਤ ਨੂੰ।
ਹਾਂ, ਮਿਲ ਲਾ ਮੇਰਾ ਪੁੱਤ।
ਠੀਕ ਹੈ। ਦਲਜੀਤ, ਉਹ ਦਲਜੀਤ, ਕੀ ਗੱਲ ਆ, ਕੀ ਢੇਰੀ ਢਾਹ ਬੈਠਾ?
ਕਰਨਾ ਭਾਜੀ, ਤੁਹਾਨੂੰ ਤੇ ਪਤਾ ਹੀ ਆ, ਇਹ ਤਾਂ ਹੌਸਲਾ ਹੀ ਟੁੱਟ ਗਿਆ ਸਾਰਾ ਹੀ।
ਉਹ ਕੋਈ ਗੱਲ ਨਹੀਂ, ਹੁਣ ਹੌਸਲਾ ਤੇ ਰੱਖਣਾ ਪੈਣਾ ਵੀਰ। ਮੈਨੂੰ ਪਤਾ ਭਰਾ ਭਰਾਵਾਂ ਦੀਆਂ ਬਾਵਾਂ ਹੁੰਦੀਆਂ, ਬਾਵਾਂ ਹੀ ਟੁੱਟ ਜਾਂਦੀਆਂ ਜਦੋਂ ਇਦਾਂ ਦਾ ਕੰਮ ਹੋ ਜਾਂਦਾ, ਪਰ ਕੀ ਕਰਨਾ, ਰੱਬ ਦੇ ਭਾਣੇ ਨੂੰ ਤੇ ਮੰਨਣਾ ਹੀ ਪੈਣਾ। ਜੇ ਨਾਲੇ ਤੂੰ ਢੇਰੀ ਢਾਹ ਕੇ ਬਹਿ ਗਿਆ ਤੇ ਉਹਨਾਂ ਨੂੰ ਕਿੰਨੇ ਹੌਸਲਾ ਦੇਣਾ ਜਨਾਨੀਆਂ ਨੂੰ?
ਭਾਜੀ, ਮੈਨੂੰ ਤੇ ਇਹ ਸਮਝ ਨਹੀਂ ਆਉਣ ਦੀ, ਇਹਨੂੰ ਲੈਣ ਕਿੱਦਾਂ ਜਾਣਾ ਵਾ।
ਉਹ ਕੋਈ ਗੱਲ ਨਹੀਂ, ਸਾਰੇ ਕੰਮ ਕਰਨੇ ਪੈਣੇ ਆ। ਕੋਈ ਗੱਲ ਨਹੀਂ, ਜੇ ਪ੍ਰਮਾਤਮਾ ਨੇ ਭਾਣਾ ਵਰਤਾ ਦਿੱਤਾ ਆ ਤੇ ਹੁਣ ਉਹਦਾ ਭਾਣਾ ਮੰਨਣਾ ਤੇ ਪੈਣਾ ਹੀ ਆ। ਕੰਮਕਾਜ ਤੇ ਦੇਖਣੇ ਪੈਣੇ ਆ। ਢੇਰੀ ਢਾਇਆ ਕੁਛ ਨਹੀਂ ਹੋਣਾ ਮੇਰਾ ਵੀਰ, ਉੱਠ ਕੇ ਹੌਸਲਾ ਦੇ।
ਭਾਜੀ, ਤੁਸੀਂ ਤੇ ਭੈਣ ਭਰਾ ਇੱਕ ਦੋ ਦਿਨ ਹੀ ਆ, ਮੈਨੂੰ ਪਤਾ ਨਾ ਮੇਰੇ ਭਰਾ ਨੇ ਵਾਪਸ ਨਹੀਂ ਆਉਣਾ। ਮੈਂ ਕਿੱਥੇ ਜਾਊਂਗਾ ਭਾਜੀ, ਕਿੱਥੋਂ ਲੱਭੂੰਗਾ ਉਹਨੂੰ?
ਮੈਂ ਤੇਰੀ ਗੱਲ ਨੂੰ ਸਮਝਣ ਡਿਆ ਆ ਕਿ ਬੜਾ ਵੱਡਾ ਜਿਗਰਾ ਕਰਨਾ ਪੈਣਾ ਤੈਨੂੰ। ਭਰਾ ਚਲ ਗਿਆ ਜਦੋਂ, ਉਹਨੇ ਵਾਪਸ ਤੇ ਨਹੀਂ ਆ ਜਾਣਾ, ਪਰ ਹੁਣ ਬਹੂ ਉਹਦੇ ਨਾਲ ਤੇ ਕੰਮ ਨਹੀਂ ਨਾ ਛੱਡੇ ਜਾਣੇ ਜਿਹੜੇ ਕਰਨ ਵਾਲੇ ਆ ਤੁਹਾਡੇ।
ਭਾਜੀ, ਉਹਨੇ ਵਾਪਸ ਨਹੀਂ ਆਉਣਾ ਉਹਨੇ।
ਕੋਈ ਗੱਲ ਨਹੀਂ, ਹੌਸਲਾ ਰੱਖ, ਹੌਸਲਾ ਰੱਖ ਮੇਰਾ ਵੀਰ, ਢੇਰੀ ਨਾ ਢਾਹ, ਸ਼ੇਰ ਬਣ, ਠੀਕ ਆ?
ਨੀ ਇਧਰੋਂ ਕਿੱਡੀ ਸੱਜ ਕੇ ਬੈਠੀ ਆ, ਮੁੰਡੇ ਸਾਡੇ ਨੂੰ ਤਾਂ ਖਾ ਗਈ ਆ। ਆ ਕਿਹਦੇ ਨਾਂ ਦਾ ਪਾ ਕੇ ਬੈਠੀ? ਲਾ ਨੂੰ।
ਮਾਸੀ ਜੀ, ਨਾ ਕਰੋ ਵੀ, ਮਾਸੀ ਜੀ ਨਾ।
ਲਾ ਨੂੰ। ਹੁਣ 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 ਕੀ ਚਾਹੁੰਦੀ ਹੋਰ ਹੈ?
ਮਾਸੀ ਜੀ ਨਾ।
ਚੱਲ ਭੈਣ ਜੀ, ਰਹਿਣ
ਜਦੋਂ ਉਹਨੇ ਜਾਣਾ ਉਦੋਂ ਰੋਣਾ, ਜਦੋਂ ਉਹਨੇ ਜਾਣਾ ਉਦੋਂ ਰੋਣਾ ਇਹਨੇ ਕਲਣੀ ਨੇ।
ਚੱਲ ਕੋਈ ਗੱਲ ਨਹੀਂ, ਏਦਾਂ ਨਾ ਕਰੋ ਹੁਣ, ਉਹ ਵੀ ਦੁਖੀ। ਚੁੱਪ ਕਰ ਪੁੱਤ।
ਰਮਨ, ਭਰਾ ਇਹਦਾ ਹੁੰਦਾ ਨਾ ਤੇ ਨਾਲ ਹੀ ਤੋਰੇ ਨੂੰ।
ਭੈਣ ਜੀ, ਕਿੱਥੇ ਕਲਾ ਦਾ ਇਹਨੂੰ ਮੈਂ?
ਤੂੰ ਵੀ ਨਾ ਮੇਰੀ ਇੱਕ ਨਹੀਂ ਮੰਨੀ ਉਦੋਂ। ਬਾਹਰ ਹੀ ਹੋਏ ਕੰਮ ਕੀਤਾ ਨਾ ਮੇਰੇ ਤੋਂ, ਤੈਨੂੰ ਮੈਂ ਕਿਹਾ ਸੀ ਵੀ ਰਿਸ਼ਤਾ ਹੀ ਇਹ ਕਰਨਾ ਹੀ ਨਹੀਂਗਾ। ਜਿਹੋ ਜਿਹੀ ਆਪਣੀ ਕਿਸਮਤ ਲੈ ਕੇ ਆਈ ਸੀ, ਨਾਲ ਉਹਦੀ ਵੀ ਲਿਖਤੀ ਉਹੋ ਜੀ।
ਭੈਣ ਜੀ, ਚੱਲ ਇਹਦੇ ਕਿਹੜੀ ਵੱਸ ਦੀ ਗੱਲ ਵਾ, ਉਹ ਚਾਹੁੰਦੀ ਸੀ ਮੇਰੇ ਨਾਲ ਇਹ ਕੰਮ ਹੋਵੇ। ਅਜੇ ਉਮਰ ਕਿਹੜੀ ਐ ਇਹਦੀ, ਕਿੱਦਾਂ ਇੰਨਾ ਟਾਈਮ ਕੱਢਣਾ ਵਾ? ਮੈਨੂੰ ਤੇ ਇਹਦੇ ਵੱਲ ਵੇਖ ਵੇਖ ਕੇ ਆਪ ਰੋਣ ਆਉਂਦਾ ਵਾ ਵੀ ਨਾ ਹੀ ਜੀਣ ਜੋਗੇ ਨਾ ਮਰਨ ਜੋਗੇ ਆ।
ਮੈਨੂੰ ਘੱਟ ਦੁੱਖ ਆਉਣ ਡਿਆ ਆ, ਮੁੰਡਾ ਸਾਡਾ ਖਾ ਗਈ ਐ।
ਚੱਲ ਪੁੱਤ, ਚੁੱਪ ਕਰ।
ਅੱਲਾ ਨੂੰ।
ਮਾਸੀ ਜੀ ਨਾ ਕਰੋ।
ਤੇਰਾ ਨਾ ਹੁਣ ਇਸ ਘਰ 'ਚ ਕੁਝ ਨਹੀਂ ਹੈਗਾ। ਤੈਨੂੰ ਨਾ ਇਹਨੇ ਨਹੀਂ ਤੋਰਨਾ, ਤੈਨੂੰ ਮੈਂ ਹੀ ਤੋਰਨੀ ਆ। ਆਉਂਦਾ ਤੇਰਾ ਭਰਾ ਤੇ ਅੱਲਾ ਤੇ ਮੈਂ ਕਹਿ ਨਹੀਂ ਸੁਣਦਾ ਨਹੀਂਗਾ। ਲਾ ਇਹਨੂੰ ਸਾਰੇ।
ਕੀ ਸੋਚਣ ਦੇ ਬੈਠੇ ਸੀ?
ਸੋਚਣਾ ਕੀ ਆ ਪਰਮੀਤ, ਮੈਂ ਤੇ ਉਹ ਹੀ ਬਾਰ-ਬਾਰ ਮੇਰੇ ਦਿਮਾਗ 'ਚ ਆਣ ਡਿਆ ਕਿ ਬੜਾ ਧੱਕਾ ਕੀਤਾ ਰੱਬ ਨੇ ਪਰਿਵਾਰ ਨਾਲ। ਦਲਜੀਤ ਦਾ ਤੇ ਰੋ ਰੋ ਸ਼ਦਾਈ ਹੋ ਗਿਆ ਉਹ।
ਜੋਤ ਦਾ ਇਹੀ ਹਾਲ ਆ। ਲਵਲੀ ਨੇ ਮਹਾਂ ਦੇ ਵਿਚਾਰੀ ਵਿਚਾਰੀ ਦਾ ਵਿਆਹ ਕੀਤਾ ਸੀ ਤੇ ਮਾਂ ਪਿਓ ਵੀ ਹੈ ਨਹੀਂ, ਕਿੱਦਾਂ ਹੁਣ ਟਾਈਮ ਕੱਢਣਗੇ ਉਹ ਅੱਗੇ?
ਵਿਚਾਰਾ ਕਿਤੇ ਮਾਂ ਪਿਓ ਸੁੱਖੀ ਸਾਂਦੀ ਤੇ ਭਰਤੀ ਕਰਵਾਇਆ ਸੀ, ਕਿਹੜਾ ਭਾਣਾ ਵਰਤ ਗਿਆ ਹੈ ਪਰਿਵਾਰ ਨਾਲ। ਉਮਰ ਵੀ ਕੁਛ ਨਹੀਂ ਹੈ ਨਾ ਜੋਬਨ ਦੀ, ਅਜੇ ਹੁਣ ਤੇ ਭਰਤੀ ਹੋਇਆ ਸੀ।
ਹਮ। ਜੋ ਹੁਣ ਅਸੀਂ ਉਹ ਚਲੋ ਹੋ ਗਿਆ, ਪਰ ਮੈਨੂੰ ਮਾਸੀ ਦੇ ਹਿਸਾਬ ਨਹੀਂ ਸਹੀ ਲੱਗਣ ਡਿਆ। ਮੈਨੂੰ ਲੱਗਦਾ ਵੀ ਉਹ ਉਹਨੇ ਜੋਤ ਨੂੰ ਉੱਥੇ ਨਹੀਂ ਰਹਿਣ ਦੇਣਾ।
ਮਾਸੀ ਨੇ?
ਉਹ ਤਾਂ ਬੁਲਾਇਆ ਵੀ ਨਹੀਂ ਉਹਨੇ ਆਣ ਕੇ ਸਾਨੂੰ।
ਅੱਛਾ, ਉਹ ਦਲਜੀਤ ਨਾਲ ਹੋਈ ਸੀ ਮੇਰੀ ਗੱਲ ਤੇ ਦਲਜੀਤ ਨੂੰ ਮੈਂ ਕਿਹਾ ਸੀ ਕਿ ਤੂੰ ਕੰਮ ਕਾਜ ਕਰ ਆਪਣਾ, ਹੌਸਲਾ ਰੱਖ, ਜੋ ਹੁਣ ਪਰਮਾਤਮਾ ਨੇ ਕਰਤਾ ਉਹਦਾ ਭਾਣਾ ਮੰਨਣਾ ਪੈਣਾ, ਤੇ ਨਾਲੇ ਜੋਤ ਨੂੰ ਵੀ ਸਮਝਾ, ਉਹਨਾਂ ਨੇ ਢੇਰੀ ਢਾਈ ਦੀ ਆ। ਤੇ ਮੈਨੂੰ ਕਹਿਣ ਤੇ ਡਿਆ ਸੀ, ਕਹਿੰਦਾ ਸੀ ਨਹੀਂ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਾਂਗਾ, ਸਾਥ ਦਿਆਂਗਾ ਜੋਤ ਦਾ।
ਦਲਜੀਤ ਤਾਂ ਕਹਿਣ ਡਿਆ ਸਾਥ ਦੇਵਾਂਗਾ, ਪਰ ਉਹਦੀ ਕੋਈ ਸੁਣੇਗਾ ਤਾਂ ਫੇਰ ਹੀ ਹੈ। ਉਹਦੇ ਘਰ ਤਾਂ ਚੱਲਣੀ ਨਹੀਂ ਨਾ, ਮਾਸੀ ਦੀ ਉੱਧਰ ਚੱਲਦੀ ਆ ਉਹਦੇ ਘਰ।
ਕੋਈ ਗੱਲ ਨਹੀਂ, ਜੇ ਰੱਬ ਨੇ ਧੱਕਾ ਕਰ ਹੀ ਦਿੱਤਾ ਆ, ਅਸੀਂ ਅਸੀਂ ਸਾਥ ਦਿਆਂਗੇ ਜੋਤ ਦਾ ਪੂਰਾ।
ਕੋਈ ਮੈਂ ਵੀ ਇਹੀ ਚਾਹੁੰਦੀ ਹਾਂ ਵੀ ਚੱਲ ਜਿੰਨਾ ਹੋ ਸਕੇਗਾ ਆਪਾਂ ਉਹਦਾ ਸਾਥ ਦੇਵਾਂਗੇ।
ਮੇਰੀ ਗੱਲ ਸੁਣੋ, ਹੁਣ ਘਰ ਦਾ ਉੱਠ ਕੇ ਕੰਮ ਕੁਮ ਕਰ ਲਓ ਕੋਈ। ਜੇ ਏਦਾਂ ਹੀ ਟੈਨਸ਼ਨ ਲੈਂਦੇ ਰਹੇ ਤੇ ਬਿਮਾਰ ਪੈ ਜਾਓਗੇ।
ਉਹ ਯਾਰ ਕੰਮ ਕਰਨ ਨੂੰ ਤਾਂ ਜੀ ਨਹੀਂ ਕਰਨ ਡਿਆ ਤੇ।
ਮਨ ਤੇ ਨਹੀਂਗਾ ਕਰਨ ਦਿਆ ਕਿਸੇ ਕੰਮ ਨੂੰ ਵੀ, ਪਰ ਹੁਣ ਕੀ ਕਰਨਾ ਆ? ਰੱਬ ਦੇ ਅੱਗੇ ਕੋਈ ਜ਼ੋਰ ਥੋੜਾ ਆ। ਜਿੱਥੇ ਉਹਨੂੰ ਰੱਖਣਾ ਹੈ ਉੱਥੇ ਹੀ ਰੱਖਣਾ ਸੀ। ਕੀ ਕਰ ਸਕਦੇ ਆ ਹੁਣ?
ਓਏ ਉਹ ਤਾਂ ਤੇਰੀ ਗੱਲ ਠੀਕ ਵਾ, ਪਰ ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ।
ਉਹ ਮੈਂ ਵੀ ਇਹੋ ਸੋਚਣ ਡਿਆ ਵਾਂ ਕਿ ਜੋਤ ਨੂੰ ਨਾ ਇੱਥੇ ਲੈ ਆਈਏ।
ਜੋਤ ਨੂੰ ਇੱਥੇ ਲੈ ਕੇ ਕੀ ਕਰਾਂਗੇ?
ਯਾਰ ਮੈਨੂੰ ਉੱਥੋਂ ਦਾ ਨਾ ਮਾਹੌਲ ਨਹੀਂ ਹੁਣ ਚੰਗਾ ਲੱਗਣ ਡਿਆ।
ਜੇ ਤੇ ਉਹ ਇਕੱਲੀ ਹੁੰਦੀ ਫੇਰ ਤੇ ਚਲੋ ਕੋਈ ਨਹੀਂ, ਹੁਣ ਉਹ ਵੀ ਦੋ ਜਾਣੇ ਆ।
ਉਹ ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਗੱਲ ਤੇ ਕਰਕੇ ਵੇਖੀ ਉਹਨਾਂ ਨਾਲ, ਭਲਾ ਕੀ ਜਾਂਦੇ ਉਹ।
ਨਹੀਂ ਉਹਨਾਂ ਕੋਈ ਗੱਲਬਾਤ ਕੀਤੀ ਆ ਉੱਥੇ?
ਉਹ ਗੱਲਬਾਤ ਤੇ ਨਹੀਂ ਕੀਤੀ।
ਹਾਂ।
ਤੂੰ ਵੀ ਹੁਣ ਗਈ ਸੀ ਉੱਥੇ, ਉਹਨਾਂ ਦੀ ਜਿਹੜੀ ਮਾਸੀ ਆ ਨਾ, ਉਹਦਾ ਹੀ ਸਾਰੀ ਚੌਧਰ ਚੱਲਣ ਡਈ ਉੱਥੇ।
ਉਹਦਾ ਤੇ ਮੈਨੂੰ ਪਹਿਲਾਂ ਵੀ ਪਤਾ ਵਾ, ਜੋਤ ਨੇ ਸਾਰੀ ਗੱਲਬਾਤ ਦੱਸੀ ਸੀ ਉਹਦੇ ਬਾਰੇ ਕਿ ਉਹ ਇਦਾਂ ਆ ਕੇ ਕਰਦੀ ਆ ਇੱਥੇ।
ਹੂੰ।
ਭਲਾ ਉਹਦਾ ਮਤਲਬ ਕੀ ਆ ਇੱਥੇ ਆ ਕੇ ਪ੍ਰਧਾਨਗੀ ਕਰਨ ਦਾ? ਉਹ ਆਪਣੇ ਘਰ ਰਵੇ ਹਾਂ ਜਿੱਦਾਂ ਮਰਜ਼ੀ, ਇੱਥੇ ਆ ਕੇ ਕਿਉਂ ਇਦਾਂ ਕਰਦੀ ਆ? ਇਹਨੇ ਨਾ ਮੈਨੂੰ ਇਹ ਲੱਗਦਾ ਆ ਜਿਹੜੀ ਇਹਦੀ ਜਠਾਣੀ ਆ ਨਾ, ਉਹਨੂੰ ਵੀ ਇਹ ਚੁੱਕਣਾ ਦਿੰਦੀ ਆ। ਉਹਨੂੰ ਚੁੱਕਣਾ ਦੇ ਦੇ ਕੇ ਨਾ ਤੇ ਇਹਦੇ ਬਰਖਲਾਫ ਕਰਤਾ ਜੋਤ ਦੇ, ਜਿੱਥੇ ਤੱਕ ਮੈਨੂੰ ਲੱਗਣ ਦਿਆ ਆ, ਕਿਉਂਕਿ ਮੈਂ ਵੇਖਿਆ ਸੀ ਨਾ ਸਾਰਾ ਉਦੋਂ ਵੀ ਹਿਸਾਬ ਕਿਤਾਬ।
ਉਹ ਅੱਗੇ ਤੇ ਚੱਲ ਜੋਬਨ ਸੀ, ਤੇ ਹੁਣ ਉਹ ਵੀ ਨਹੀਂ ਰਿਹਾ ਇਹ ਦੁਨੀਆ ਤੇ, ਤੇ ਹੁਣ ਉਹ ਇਕੱਲੀ ਆ, ਨਾ ਉਹਦੀ ਕਿਸੇ ਨੇ ਸੁਣਨੀ ਆ। ਕੀ ਕਰੂਗੀ ਉੱਥੇ?
ਬੜਾ ਔਖਾ ਹੋ ਗਿਆ ਆ, ਨਾ ਵਿਚਾਰੀ ਇੱਧਰ ਜੋਗੀ ਤੇ ਨਾ ਉੱਧਰ ਜੋਗੀ।
ਉਹ ਕੱਲ ਪਰਮੀਤ ਤੇ ਮੁਖਤਿਆਰ ਭਾਜੀ ਵੀ ਗਏ ਸੀ।
ਅੱਛਾ।
ਤੇ ਉਹ ਮੈਨੂੰ ਕਹਿਣ ਡਿਆ ਸੀ ਕਿ ਕੁੜੀ ਦਾ ਉੱਥੇ ਔਖਾ ਜੇ, ਉਹਦਾ ਕੁਛ ਸੋਚ ਲਓ। ਉਹਨੇ ਵੀ ਹਿਸਾਬ ਕਿਤਾਬ ਵੇਖਿਆ ਹੋਣਾ ਨਾ ਉੱਥੇ।
ਕੀ ਕਰੀਏ, ਸਮਝ ਨਹੀਂ ਲੱਗਣ ਦੀ ਕੁਛ। ਬਣ ਕੀ ਗਿਆ ਵਾ ਸਾਡੇ ਨਾਲ? ਅਸੀਂ ਕੀ ਸੋਚਿਆ ਸੀ ਤੇ ਕੀ ਹੋ ਗਿਆ ਵਾ ਸਾਡੇ ਨਾਲ?
ਉਹ ਜੇ ਬਹੁਤੀ ਗੱਲ ਵਾ ਤੇ ਮੈਂ ਭਾਜੀ ਨੂੰ ਲੈ ਜਾਊਂਗਾ ਨਾਲ, ਤੇ ਅਸੀਂ ਦੋਵੇਂ ਜਣੇ ਗੱਲ ਕਰਕੇ ਵੇਖ ਲਾਂਗੇ ਉਹਨਾਂ ਨਾਲ। ਆ ਦਸ ਕੁ ਦਿਨ ਪੈ ਲਾਂਦੇ ਹੋਰ ਵਿੱਚ।
ਚੱਲ ਵੇਖ ਲਿਓ ਪੁੱਛ ਕੇ ਭਲਾ ਕੀ ਕਹਿੰਦੇ ਆ।
ਆਹੋ।
ਪਰ ਇਹ ਆ ਵੀ ਉਹਨਾਂ ਦੀ ਸਲਾਹ ਦੇ ਨਾਲ ਹੀ ਸਾਰਾ ਕੰਮ ਕਰਿਓ। ਜੇ ਕੁੜੀ ਦੇ ਉਥੋਂ ਇੱਕ ਵਾਰ ਪੈਰ ਨਿਕਲ ਗਏ ਨਾ ਤੇ ਮੁੜ ਕੇ ਉਹਨਾਂ ਲੱਗਣ ਨਹੀਂ ਗੇ ਦੇਣੇ ਹੈਗੇ।
ਉਹ ਟੱਬਰ ਹੀ ਵਾਹਵਾ ਖੁੱਲ੍ਹਾ ਜਿਹਾ ਵਾ, ਹੁਣ ਉੱਥੇ ਹਿਸਾਬ ਕਿਤਾਬ ਉਹੋ ਜਿਹਾ ਨਹੀਂ ਗਾ ਰਹਿਣਾ।
ਰਹਿਣਾ ਤੇ ਨਹੀਂ ਆ ਤੇ ਪਰ ਕੀ ਕਰੇ ਉਹ ਵੀ ਵਿਚਾਰੀ, ਕਿੱਧਰ ਨੂੰ ਜਾਣਾ ਉਹਨੇ ਵੀ। ਮੇਰੀ ਗੱਲ ਸੁਣੋ, ਮੈਂ ਜੋਤ ਦੀ ਕੋਈ ਦੋਖੀ ਨਹੀਂ ਗੀ ਹੈਗੀ, ਕਿਉਂਕਿ ਇਹ ਜ਼ਿੰਦਗੀ ਜਿਹੜੀ ਹੈ ਨਾ ਬੜਾ ਲੰਬਾ ਸਫ਼ਰ ਵਾ ਤੇ ਉਹਨੇ ਵਿਚਾਰੀ ਨੇ ਕਿੱਦਾਂ ਕੱਟਣੀ ਆ। ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਉਹਨੂੰ ਇੱਥੇ ਨਾ ਲੈ ਕੇ ਆਓ, ਮੈਂ ਕੋਈ ਦੋਖੀ ਨਹੀਂ ਹੈਗੀ ਉਹਦੀ, ਪਰ ਇਹ ਆ ਜੇ ਕੋਈ ਵੀ ਫੈਸਲਾ ਕਰਨਾ ਵਾ ਨਾ ਤੁਸੀਂ ਇਦਾਂ ਦਾ ਕਰਿਓ ਵੀ ਕੱਲ ਨੂੰ ਕੋਈ ਮੁਸ਼ਕਲ ਨਾ ਆਵੇ ਉਹਦੇ ਵਿੱਚ, ਪਛਤਾਉਣਾ ਨਾ ਪਵੇ ਸਾਨੂੰ, ਹੋਰ ਕੋਈ ਗੱਲ ਨਹੀਂ।
ਓਏ ਆਹੋ, ਗੱਲ ਤੇ ਉੱਦਾਂ ਰੁਪਿੰਦਰ ਦੀ ਵੀ ਠੀਕ ਆ ਵੀ ਜ਼ਿੰਦਗੀ ਜਿਹੜੀ ਹੈ ਨਾ ਅਜੇ ਬੜੀ ਲੰਮੀ ਆ। ਇਹ ਆ ਵੀ ਉੱਥੋਂ ਜੇ ਜੋਤ ਆ ਗਈ ਨਾ ਤੇ ਮੁੜ ਕੇ ਕੀ ਪਤਾ ਗਾਂਹ ਕੀ ਬਣਨਾ। ਕੋਈ ਗੱਲ ਨਹੀਂ, ਇੱਦਾਂ ਕਰਨਾ ਵਾ, ਮੁਖਤਿਆਰ ਭਾਜੀ ਨਾਲ ਸਲਾਹ ਕਰਨਾ ਵਾ, ਭਲਾ ਉਹ ਕੀ ਆਂਦੇ ਆ। ਜਿੱਦਾਂ ਉਹ ਕਹਿਣਗੇ ਨਾ ਉੱਦਾਂ ਹੀ ਕਰਨਾ ਵਾ। ਫਿਰ ਵੀ ਸਿਆਣੇ ਆ ਉਹ, ਦੁਨੀਆ 'ਚ ਵਿਚਰੇ ਆ ਫਿਰ ਵੀ।
ਤੁਸੀਂ ਇੱਥੇ ਕੀ ਕਰਨ ਡੇ?
ਕੁਝ ਨਹੀਂ ਕਰਨਾ ਕੀ ਆ, ਡੰਗਰ ਬੰਨਣ ਡਿਆ ਸੀ।
ਘਰ ਵੀ ਆ ਜਾਇਆ ਕਰੋ, ਸਾਰਾ ਦਿਨ ਇੱਥੇ ਹੀ ਰਹਿੰਦੇ ਤੁਸੀਂ।
ਉਹ ਕੀ ਕਰਾਂ ਸੰਦੀਪ, ਘਰ ਮੇਰਾ ਮਨ ਨਹੀਂ ਲੱਗਦਾ।
ਇੱਦਾਂ ਨਾ ਕਰਿਆ ਕਰੋ, ਘਰ ਕਿੰਨੇ ਹੌਸਲਾ ਦੇਣਾ ਫਿਰ, ਉਹ ਵੀ ਬੈਠੇ ਰਹਿੰਦੇ ਸਾਰਾ ਦਿਨ ਇੱਦਾਂ ਹੀ।
ਕੀ ਕਰਾਂ, ਕਿੰਨੇ ਸੁਪਨੇ ਸੀ ਉਹਦੇ, ਮੈਂ ਵੱਡਾ ਭਰਾ ਸੀ ਉਹਦਾ, ਮੈਂ ਹੀ ਪੂਰੇ ਕਰਨੇ ਸੀ।
ਹੁਣ ਕੀ ਕਰ ਸਕਦੇ ਆ,
ਕਿੰਨਾ ਚਾਅ ਸੀ ਨਵੀਂ ਕੋਠੀ ਪਾਉਣ ਦਾ ਉਹਨੂੰ, ਵੀ ਨਵੀਂ ਕੋਠੀ ਪਾਵਾਂਗੇ। ਮੈਨੂੰ ਕਹਿੰਦਾ ਸੀ ਅਸੀਂ ਪੁਰਾਣੇ ਘਰ ਚ ਰਹਿ ਲਾਂਗੇ, ਤੁਹਾਨੂੰ ਨਵੀਂ ਕੋਠੀ ਦੇਣੀ ਆ।
ਸਾਰੇ ਸੁਪਨੇ ਇੱਦਾਂ ਹੀ ਰਹਿ ਗਏ ਵਿਚਾਰੇ ਦੇ। ਹਜੇ ਵਿਆਹ ਹੋਏ ਨੂੰ ਕਿੰਨਾ ਕੁ ਚਿਰ ਹੋ ਗਿਆ ਸੀ।
ਉੱਥੇ ਕੰਮ ਕਰਨ ਡੇ ਹੋਣਾ, ਹੁਣ ਆਉਂਦੇ ਆ ਕਹਿਣ ਡਿਆ ਹੋਣਾ ਮੈਂ ਕਿਆੜੀਆਂ ਗੁੜ ਲੈਣਾ, ਇਹ ਕੰਮ ਕਰਦੇ ਹੀ ਰਹਿਣਾ, ਜਿੱਦਾਂ ਫੌਜੀਆਂ ਸੁਭਾਅ ਹੁੰਦਾ ਵਾ।
ਇਹ ਤੇ ਗੱਲ ਹੈ ਵਾ, ਹੁਣ ਕੀ ਕਰ ਸਕਦੇ ਆ। ਉਹਨੇ ਵਿਚਾਰੀ ਨੇ ਵੀ ਕਿੰਨੀਆਂ ਤਿਆਰੀਆਂ ਕੀਤੀਆਂ ਸੀ ਜਾਣ ਦੀਆਂ, ਉਹਦੀਆਂ ਵੀ ਇੱਥੇ ਰਹਿ ਗਈਆਂ ਤਿਆਰੀਆਂ ਸਾਰੀਆਂ।
ਵਿਚਾਰਾ ਜਾ ਕੇ ਉੱਥੇ ਪਾਣੀ ਕੀ ਕੀ ਕਰਦਾ ਹੋਣਾ ਵਾ, ਯਕਦਮ ਹੀ ਡਿਊਟੀ ਲੱਗ ਗਈ ਤੇ ਆਹ ਕੰਮ ਹੋ ਗਿਆ। ਉਹਨੂੰ ਤੇ ਇਹ ਸੀ ਮੈਂ ਜੋਤ ਨੂੰ ਨਾਲ ਲੈ ਜਾਣਾ ਵਾ, ਪਰ ਅੱਜ ਮੰਮੀ ਨੂੰ ਨਾਲ ਲੈ ਜਾਊਂਗਾ।
ਚੱਲ ਤੁਸੀਂ ਨਾ ਟੈਨਸ਼ਨ ਲਿਆ ਕਰੋ, ਉਹਨਾਂ ਨੂੰ ਵੀ ਹੌਸਲਾ ਦਿਆ ਕਰੋ।
ਟੈਨਸ਼ਨ ਲੈਣੀ ਕਿਉਂ ਨਹੀਂ ਸੰਦੀਪ, ਇੱਕੋ ਇੱਕ ਤਾਂ ਭਰਾ ਹੀ ਮੇਰਾ, ਹੁਣ ਮੈਂ ਇਕੱਲਾ ਕੀ ਕਰੂੰਗਾ ਦੱਸ ਘਰ 'ਚ।
ਹੁਣ ਇੱਦਾਂ ਕੀਤੇ ਵਾਪਸ ਤੇ ਉਹਨੇ ਆ ਨਹੀਂ ਜਾਣਾ, ਤੁਹਾਨੂੰ ਵੀ ਪਤਾ ਵਾ।
ਵਾਪਸ ਤਾਂ ਨਹੀਂ ਆਏ ਨਾ, ਪਰ ਭੁੱਲਿਆ ਵੀ ਨਹੀਂ ਜਾਂਦਾ।
ਚਲੋ ਤੁਸੀਂ ਟੈਨਸ਼ਨ ਨਾ ਲਓ ਤੇ ਘਰ ਆਓ, ਡੈਡੀ ਵੀ ਇੱਦਾਂ ਚੁੱਪ ਕਰਕੇ ਬੈਠੇ ਆ।
ਕੋਈ ਗੱਲ ਨਹੀਂ, ਸਮਝਾਉਣਾ ਮੈਂ ਡੈਡੀ ਨੂੰ ਆ ਕੇ। ਕੋਈ ਨਹੀਂ, ਚੱਲ ਮੈਂ ਆ ਗਿਆ।
ਚਲੋ ਆ ਜਾਓ।
ਇਹ ਤਾਂ ਮੈਨੂੰ ਕਹੀ ਜਾਂਦੀ ਆ ਕਿ ਟੈਨਸ਼ਨ ਨਾ ਲਓ, ਪਰ ਮੈਨੂੰ ਅੱਗੇ ਲੱਭਦਾ ਕੁਛ ਨਹੀਂ ਨਾ, ਕਿਹਦੇ ਸਹਾਰੇ ਜੀਣਾ ਮੈਂ। ਚੱਲ ਇਹ ਹੁੰਦਾ ਸੀ ਮੈਂ ਘਰ ਨਹੀਂ ਤੇ ਜੋਬਨ ਨੇ ਆਏ ਨਾ, ਮੰਮੀ ਡੈਡੀ ਨੂੰ ਉਹਨੇ ਸਾਂਭ ਲੈਣਾ, ਹੁਣ ਕਹਿੰਦੇ ਸਾਂਭਣਾ ਵਾ, ਮੈਨੂੰ ਹੀ ਵੇਖਣਾ ਪੈਣਾ ਸਾਰੇ ਪਾਸੇ। ਨਿਗਾਹ ਕੱਲ੍ਹ ਨੂੰ ਨਿਆਣਾ ਵੀ ਹੋਏ ਨਾ ਉਹਦਾ, ਕੋਈ ਸਮਝ ਨਹੀਂ ਆਉਂਦੀ ਮੈਨੂੰ।